S H O Sultanwind ਮੁਰਦਾਬਾਦ, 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 ਰਿਸ਼ਵਤਖੋਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, S H O Sultanwind ਮੁਰਦਾਬਾਦ, ਰਿਸ਼ਵਤਖੋਰ, ਰਿਸ਼ਵਤਖੋਰ ਮੁਰਦਾਬਾਦ, ਮੋਟੀਆਂ ਰਕਮਾਂ ਮੰਗਦਾ, ਮੋਟੀਆਂ ਰਕਮਾਂ ਮੰਗਦਾ, S H O Sultanwind, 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 S H O Sultanwind.
ਕੋਈ ਅਹ, ਵੀ ਇਸ ਤਰ੍ਹਾਂ ਗੱਲ ਹੋਈ ਤੁਹਾਡੀ ਐਸਐਚਓ ਸਾਹਿਬ ਨਾਲ ਤੇ ਤੁਹਾਡੇ ਕੋਈ ਪ੍ਰੂਫ ਹੈਗਾ, ਆਈਡੀ ਪ੍ਰੂਫ ਹੈਗਾ ਤੁਹਾਡੇ ਕੋਲ ਕੋਈ ਵੀ ਇਸ ਤਰ੍ਹਾਂ ਬੋਲਿਆ ਤੁਹਾਡੇ ਨਾਲ?
ਮੇਰੇ ਕੋਲ ਕੁਛ ਨਹੀਂ, ਬਾਹਰ ਖਲੋਤੀ ਆ ਮੈਂ, ਉੱਥੇ ਕੈਮਰੇ ਲੱਗੇ ਆ, ਕੈਮਰੇ ਉੱਥੇ ਲੱਗੇ ਫੈਕਟਰੀਆਂ ਵਾਲਿਆਂ ਦੇ। ਦੇਖੋ ਜੀ, ਮੈਂ ਫੈਕਟਰੀਆਂ ਵਾਲਿਆਂ ਨੇ ਪਤਾ ਨਹੀਂ ਰਿਕਾਰਡਿੰਗ ਲਾਈ ਕਿ ਨਹੀਂ ਲਾਈ, ਪਰ ਮੇਰੇ ਨਾਲ ਬੋਲੇ ਆ। ਸਾਡੇ ਉੱਥੇ ਗਵਾਹ ਹੈਗੇ, ਫੈਕਟਰੀਆਂ ਵਾਲੇ ਵੀ ਆ, ਸਾਡਾ ਗਲੀ ਮਹੱਲਾ ਵੀ ਆ, ਗਵਾਹ ਆ ਮੇਰਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ ਮੈਂ ਇਹੋ ਮੰਗ ਕਰਦੀ ਆ, ਇਹਨੂੰ ਸਸਪੈਂਡ ਕੀਤਾ ਜਾਵੇ, ਇਹਨੂੰ ਸਸਪੈਂਡ ਕੀਤਾ ਜਾਵੇ। ਬਾਕੀ ਸਾਡੇ ਸੁਲਤਾਨਵਿੰਡ ਥਾਣੇ 'ਚ ਇਹ ਦਿਸਣਾ ਨਹੀਂ ਚਾਹੀਦਾ।
ਕੀ ਕਾਰਨ ਹੈ ਕਿ ਕੀ ਕਾਰਨ ਹੈ ਕਿ ਤੇ ਹਰ ਵਾਰੀ ਧਰਨਾ ਕਿਉਂ ਲੱਗ ਰਿਹਾ ਇਹਦਾ ਕਾਰਨ
ਕਿਉਂ ਲੱਗ ਰਿਹਾ ਹੈ? ਸੱਚਾ ਮਾੜਾ ਹੈ ਜੀ।
ਤੇ ਕਿ ਕੋਈ ਰਾਜਨੀਤਿਕ ਦਲ ਦਾ ਧਰਨਾ ਹੈ ਕਿ ਤੁਹਾਡਾ ਆਪਣਾ?
ਇਹ ਰਾਜਨੀਤਿਕ ਅਦਾਲਤ ਹੈ ਜੀ। ਮੈਨੂੰ ਪਹਿਲਾਂ ਮੈਸੇਜ ਆਇਆ ਜਿੱਦਣ ਇਲੈਕਸ਼ਨ ਹੋਈ ਆ, ਤੇ ਉਸ ਤੋਂ ਦੂਸਰਾ ਦਿਨ ਮੈਸੇਜ ਆ ਗਿਆ ਵਾ ਕਿ ਹੁਣ ਪੰਜਾਬ ਜਿਹੜੇ ਤੂੰ ਇਹ ਕਾਂਗਰਸੀ ਆ, ਤੂੰ ਆਖੇ ਜਿਹੜਾ ਹੈ ਬੂਥ ਸਾਰੇ ਤੁਸੀਂ ਹਾਰੇ ਹਰਾਏ ਆ ਝਾੜੂ ਵਾਲਿਆਂ ਦੇ, ਹੁਣ ਤੇਰੇ ਦੁਆਲੇ ਆ।
ਨਹੀਂ, ਕੀ ਕਾਰਨ?
ਮੈਂ ਆਪਣੀ ਪਾਰਟੀ ਨੂੰ ਦੱਸ ਚੁੱਕੀ ਹਾਂ, ਮੈਂ ਜਿਹੜੇ ਜਿਹੜੇ ਸਾਡੇ ਮੋਹਤਬਾਰ ਸੀ ਕਿ ਮੈਨੂੰ ਮੈਸੇਜ ਆਇਆ ਵਾ, ਪੁਲਿਸ ਮੇਰੇ ਵੱਲ ਆਉਣੀ ਆ। ਉਸ ਤੋਂ ਬਾਅਦ ਜੀ ਮੈਨੂੰ ਫੋਨ ਆ ਗਿਆ ਥਾਣੇ ਮੁੰਸ਼ੀ ਦਾ ਕਿ ਤੂੰ ਆ ਜਾ, ਤੈਨੂੰ ਐਸਐਚਓ ਸਾਹਿਬ ਨੇ ਮਿਲਣਾ। ਮੈਂ ਗਈ ਆ, ਮੈਂ ਕਿਹਾ ਹਾਂਜੀ ਦੱਸੋ ਕੀ ਕੰਮ ਹੈਗਾ। ਬੌਸ ਨੇ ਮਿਲਣਾ ਜੀ। ਮੈਂ ਕਿਹਾ ਦੱਸੋ, ਮੈਂ ਬੌਸ ਨੂੰ ਨਹੀਂ ਜਾਣਦੀ, ਉਹ ਮੈਨੂੰ ਨਹੀਂ ਜਾਣਦਾ, ਕੀ ਕੰਮ ਕੀ ਆ? ਕਹਿੰਦੇ ਜੀ ਤੇਰਾ ਮੁੰਡਾ ਨਾ ਨਾ ਤੁਸੀਂ ਇਹ ਕੰਮ ਕਰਦੇ ਕੋਈ। ਮੈਂ ਕਿਹਾ ਕੀ ਤਾਂ ਕੋਈ ਕੰਮ ਨਹੀਂ ਕਰਦੇ। ਕਹਿੰਦਾ ਜੇ ਤੂੰ ਕੰਮ ਕਰਨਾ ਵਾ ਤੇ ਮੋਟਾ ਮੋਟੀ ਰਕਮ ਲੈ ਆ ਤੇ ਕੰਮ ਕਰ ਲਾ, ਨਹੀਂ ਤਾਂ ਫੜ ਆਹ ਜੂਏ ਜਾਏ ਦਾ ਕੋਈ ਹੋਵੇ, ਦੜੇ ਸੱਟੇ ਦਾ ਲਾਲਾ, ਜੋ ਵੀ ਲਾਲਾ ਹਨਾ।
ਕਿਹੜਾ ਕੰਮ ਕਿਹੜਾ ਕੰਮ ਕਹਿੰਦੇ?
ਮੈਂ ਕਿਹਾ ਵੀ ਅਸੀਂ ਕੁਛ ਨਹੀਂ ਕਰਨਾ, ਨਾ ਅਸੀਂ ਕੋਈ ਪੈਸੇ ਦੇਣੇ।
ਕਿੰਨੀ ਰਕਮ ਮੰਗੀ ਗਈ ਤੁਹਾਡੇ ਵੱਲੋਂ?
ਮੈਨੂੰ ਮੋਟੀ ਕਹੀ ਉਹਨੇ, ਪੰਜਾਹ ਸੱਠ ਹਜ਼ਾਰ ਰੁਪਇਆ ਕਿਹਾ ਮੁੰਸ਼ੀ ਨੇ। ਮੈਂ ਸਾਰੇ ਥਾਣੇ 'ਚ ਦੱਸ ਕੇ ਆਈ ਆ ਕਿ ਮੈਨੂੰ ਇੰਨੀ ਗੱਲ ਕਹਿੰਦੇ ਜੇ। ਮੈਂ ਥਾਣੇ 'ਚ ਮੁਲਾਜ਼ਮਾਂ ਨੂੰ ਵੀ ਦੱਸ ਕੇ ਆਈ ਆ ਕਿ ਮੈਨੂੰ ਆਹ ਮੁੰਸ਼ੀ ਨੇ ਕਿਹਾ ਵਾ, ਮੈਨੂੰ ਮਿਲਾਇਆ ਨਹੀਂ, ਮੈਨੂੰ ਮੁੰਸ਼ੀ ਨੇ ਇਹ ਮੰਗ ਕੀਤੀ ਆ।
ਪੁਲਿਸ ਵਾਲੇ ਆਏ ਗਲੀਆਂ ਦੇ ਵਿੱਚ ਤੇ ਗਲੀਆਂ ਦੇ ਵਿੱਚ ਆਏ ਨੇ ਤੇ ਅਸੀਂ ਵੀ ਵੇਖਣ ਵਾਸਤੇ ਮਤਲਬ ਆਪਣਾ ਮੈਂ ਬੂਹਾ ਛੱਡ ਕੇ ਤੇ ਸਾਡੇ ਲਾਗੇ ਫੈਕਟਰੀ ਆ, ਫੈਕਟਰੀ ਅੱਗੇ ਖਲੋਤੀ ਆ। ਕੱਲੀ ਮੈਂ ਖਲੋਤੀ, ਨਾਲ ਫੈਕਟਰੀ ਵਾਲੇ ਦਸ ਪੰਦਰਾਂ ਜਣੇ ਹੈਗੇ ਆ, ਸਾਰਿਆਂ 'ਚ ਖਲੋਤੇ ਆ ਵੀ ਇਦਾਂ ਹੁਣ ਕੰਮ ਸਖਤਾਈ ਕੀਤੀ ਆ, ਜੇ ਸ਼ੁਰੂ ਤੋਂ ਕਰਦੇ ਤੇ ਸ਼ਾਇਦ ਲੋਕਾਂ ਦੀਆਂ ਜਾਨਾਂ ਬਚ ਜਾਣ। ਠੀਕ ਆ ਜੀ, ਅਸੀਂ ਗੱਲਾਂ ਕਰਨ ਡਏ, ਉਧਰੋਂ ਆਇਆ SHO, ਤੇਰਾ ਨਾਂ ਕੀ ਆ? ਮੈਂ ਕਿਹਾ ਸਰ ਮੇਰਾ ਨਾਂ ਰਾਜ ਰਾਣੀ ਆ। ਤੂੰ ਰਹਿੰਦੀ ਕਿੱਥੇ? ਮੈਂ ਕਿਹਾ ਸਰ ਮੈਂ ਇੱਥੇ ਹੀ ਰਹਿੰਦੀ ਆ। ਠੀਕ ਆ ਜੀ। ਕਹਿੰਦਾ ਤੂੰ ਹੰਕਾਰੀ ਬੜੀ ਆ, ਤੈਨੂੰ ਮੈਂ ਹਵਾਲਾਤ 'ਚ ਦੇਣਾ ਵਾ, ਦਿਨ ਦੋ ਖਲੋ ਜਾ, ਤੂੰ ਸੁਧਰ ਜਾ, ਤੂੰ ਵਿਗੜੀ ਬੜੀ ਆ। ਮੈਂ ਉਹਨੂੰ ਫੇਰ ਕਿਹਾ, ਮੈਂ ਕਿਹਾ ਸਰ ਮੈਂ ਕਿਹੜੀ ਗੱਲ ਆ ਮੈਨੂੰ ਹਵਾਲਾਤ 'ਚ ਦੇਣਾ ਵਾ, ਮੈਂ ਕੀ ਕਰਦੀ ਆ? ਮੈਂ ਇੱਕ ਅਨਪੜ੍ਹ ਔਰਤ ਆ, ਮੈਂ ਕੀ ਕਰਦੀ ਆ ਦੱਸੋ ਮੈਨੂੰ, ਮੈਨੂੰ ਕਾਹਦੇ ਵਾਸਤੇ ਹਵਾਲਾਤ 'ਚ ਤੂੰ ਦੇਣਾ ਵਾ? ਕਹਿੰਦਾ ਦੋ ਦਿਨ ਰੁਕ ਜਾ, ਤੇਰੀਆਂ ਚੀਕਾਂ ਕਢਾਉਣੀਆਂ। ਮੈਨੂੰ ਹੋਰ ਵੀ ਮਾੜੇ ਚੰਗੇ ਲਫ਼ਜ਼ ਬੋਲਿਆ ਜਿਹੜੇ ਮੇਰੇ ਦੱਸਣ ਯੋਗ ਨਹੀਂ ਹੈਗੇ ਮੀਡੀਆ ਦੇ ਵਿੱਚ। ਮੈਨੂੰ ਬਹੁਤ ਮਾੜਾ ਬੋਲਿਆ ਵਾ, ਬਹੁਤ ਜ਼ਿਆਦਾ, ਕਿ ਮੇਰਾ ਦਿਲ ਕਰਦਾ ਸੀ ਮੈਂ ਇੱਥੇ ਹੁਣੇ ਹੀ ਮਰ ਜਾ, ਜੋ ਉਹਨੇ ਮੇਰੀ ਪਬਲਿਕ ਦੇ ਵਿੱਚ ਬੇਇੱਜ਼ਤੀ ਅੱਜ ਕੀਤੀ ਆ। ਨਾਲ ਨੀਰਜ ਕੁਮਾਰ ਐਸਐਚਓ, ਮੈਂ ਸਾਰਿਆਂ ਨੂੰ ਕਿਹਾ ਸਰ ਤੁਸੀਂ ਮੈਨੂੰ ਜਾਣਦੇ ਹੋ ਮੈਂ ਕੀ ਕਰਦੀ ਆ, ਸਾਰੀ ਪੁਲਿਸ ਮੈਨੂੰ ਜਾਣਦੀ ਹੋ, ਮੈਨੂੰ ਦੱਸੋ ਮੈਂ ਕੀ ਕਰਦੀ ਆ, ਇਹਨੂੰ ਸਮਝਾਓ ਕੁਛ। ਉਹ ਕਹਿੰਦੇ ਸਾਡੀ ਕੋਈ ਆਂਦਾ ਮੇਰੇ ਸਾਡੀ ਇੱਥੇ ਡਿਊਟੀ ਨਹੀਂ ਆ, ਕੋਈ ਆਂਦਾ ਜੀ ਤੂੰ ਬੀਬੀ ਆਰਾਮ ਨਾਲ ਗੱਲ ਕਰ ਲਾ, ਤੂੰ ਇਹਨਾਂ ਨਾਲ ਪਿਆਰ ਨਾਲ ਗੱਲ ਕਰ ਲਾ। ਮੁੜ ਕੇ ਉਸ ਤੋਂ ਬਾਅਦ ਕਹਿੰਦੇ ਮੇਰੇ ਬੇਟੇ ਦੇ ਦਿਵਾਲੇ ਹੋ ਗਏ ਆ, ਕਹਿੰਦੇ ਇਹਨੂੰ ਸਾਂਭ ਕੇ ਰੱਖ। ਮੇਰਾ ਬੇਟਾ ਕੀ ਕਰਦਾ ਵਾ? ਕੋਈ ਨਸ਼ਾ ਵੇਚਦੇ ਆ? ਕੀ ਕਰਦੇ ਆ ਅਸੀਂ? ਉਹ ਨਸ਼ਾ ਵੇਚਣ ਵਾਲੇ ਤਾਂ ਮਹੀਨੇ ਲੈਣ ਡਿਆ ਤੂੰ ਮੋਟੇ, ਨਸ਼ਾ ਲੋਕਾਂ ਦੇ ਪੁੱਤ ਰੋਜ਼ ਮਰਦੇ ਆ, ਉਦੋਂ ਤੂੰ ਮਰਿਆ ਨਾ ਵਾ, ਉਦੋਂ ਤੂੰ ਕਿਉਂ ਨਹੀਂ ਉਦੋਂ ਕਦਮ ਚੁੱਕਦਾ? ਲੋਕਾਂ ਦੇ ਬੱਚੇ ਮਰਨ ਡੇ, ਜਵਾਨ ਪੁੱਤ ਮਰਨ ਡੇ ਆ, ਤੈਨੂੰ ਸ਼ਰਮ ਨਹੀਂ ਆਉਂਦਾ? ਇੱਕ ਲੇਡੀਜ਼ ਘਰੇਲੂ ਲੇਡੀਜ਼ ਦੇ ਤੂੰ ਪੈ ਗਿਆ ਗਾਲ, ਮੈਨੂੰ ਗਾਲ ਮੰਦਾ ਕੀਤਾ ਬਹੁਤ ਮਾੜਾ। ਨਾਲ ਉਹਦੇ ਦਸ ਪੰਦਰਾਂ ਜਣੇ ਪੁਲਿਸ ਵਾਲੇ ਆ, ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਮੇਰੇ ਬੇਟੇ ਨੂੰ ਫੜ ਲਿਆ ਕੜੇ ਤੋਂ, ਮੈਂ ਮਿੰਨਤਾਂ ਤਰਲੇ ਕਰਕੇ ਆਪਣਾ ਬੇਟਾ ਛਡਾ ਲਿਆ ਵਾ। ਮੈਂ ਕਿਹਾ ਮੈਂ ਆਂਦਾ ਹੁਣੇ ਲੈ ਕੇ ਆ ਜਾ ਆਪਣੇ ਆਪ, ਨਹੀਂ ਤਾਂ ਮੈਂ ਘਰੋਂ ਸਾਰੇ ਟੱਬਰ ਨੂੰ ਚੁੱਕ ਕੇ ਜਾਊਂ ਤੇਰੀਆਂ ਕੁੜੀਆਂ ਨੋਵਾਂ ਤੱਕ। ਇਹਨੂੰ ਪੁੱਛਿਆ ਜਾਵੇ ਕਿ ਕਾਹਦੇ ਵਿੱਚ ਕਿਹੜੀ ਗੱਲੋਂ ਦੱਸੋ ਕੀ ਕਰਦੀ ਆ ਮੈਂ, ਕੀ ਕਰਦੇ ਆ?
ਇਹ ਗੱਲ ਕਿਹੜੇ SHO ਸਾਹਿਬ ਨੇ ਕਹੀ ਤੁਹਾਨੂੰ?
ਇਹ ਜਿਹੜਾ ਸੁਲਤਾਨਵਿੰਡ ਵਾਲਾ ਵਾ। ਮੈਂ ਨੀਰਜ ਕੁਮਾਰ ਨੂੰ ਕਿਹਾ ਸਰ ਤੁਸੀਂ ਮੈਨੂੰ ਬੜੇ ਪੁਰਾਣੇ ਜਾਣਦੇ ਹੋ, ਦੱਸੋ ਇਹਨਾਂ ਨੂੰ ਸਮਝਾਓ ਕੁਛ, ਨਵੇਂ ਆਏ ਆ, ਪਰ ਮੇਰੀ ਕਿਸੇ ਨੇ ਸੁਣੀ, ਨੀਰਜ ਕੁਮਾਰ ਨਾਲ ਆ। ਦੇਖੋ ਜੀ ਮੈਂ ਪਰਿਵਾਰ ਲੈ ਕੇ ਮਰ ਜਾਣਾ ਹੀ ਅੱਜ, ਅਸੀਂ ਆਪ ਆਤਮ ਹੱਤਿਆ ਕਰ ਲੈਣੀ ਆ ਜੇ ਸਾਡੀ ਸੁਣਵਾਈ ਨਾ ਹੋਈ ਤੇ ਸਾਰੇ ਟੱਬਰ ਨੇ ਇਸੇ ਚੌਂਕ ਦੇ ਵਿੱਚ ਮਰਨਾ ਸੀ, ਅਸੀਂ ਇਸੇ ਚੌਂਕ 'ਚ ਮਰਨਾ ਸਾਰਾ ਪਰਿਵਾਰ ਲੈ ਕੇ। ਇਹ ਜਾ ਕੇ ਪਬਲਿਕ ਦੇ ਵਿੱਚ, ਰੋਡ ਦੇ ਵਿੱਚ, ਬਾਜ਼ਾਰ ਦੇ ਵਿੱਚ ਮੈਨੂੰ ਜਲੀਲ ਕਰਕੇ ਆਇਆ ਵਾ। ਮੈਂ ਜੀਣ ਲਾ ਮੈਨੂੰ ਮੈਂ ਜੀਣਾ ਨਹੀਂਗਾ, ਮੈਂ ਆਪਣਾ ਪਰਿਵਾਰ ਲੈ ਕੇ ਮਰਨਾ। ਇਹਦਾ ਜ਼ਿੰਮੇਵਾਰ ਨੀਰਜ ਕੁਮਾਰ ਹੈ ਸੱਚ, ਤੇ ਸੁਲਤਾਨਵਿੰਡ ਜਿਹੜਾ ਐਸਐਚਓ ਆ ਉਹ ਜ਼ਿੰਮੇਵਾਰ, ਮੋਹਿਤ ਉਹ ਜ਼ਿੰਮੇਵਾਰ ਹੋਏਗਾ। ਮੈਂ ਇੱਥੇ ਮਰਨਾ ਹੀ, ਮੈਂ ਜਾਣਾ ਨਹੀਂ ਆ ਜਿੰਨਾ ਚਿਰ ਉਹਨੂੰ ਸਸਪੈਂਡ ਨਹੀਂ ਕਰਦੇ, ਜਿੰਨਾ ਚਿਰ ਉਹਦੇ ਇੱਥੇ ਕੱਢਦੇ ਨਹੀਂ ਸੁਲਤਾਨਵਿੰਡ ਚੋਂ, ਨਹੀਂ ਤਾਂ ਮੈਂ ਇੱਥੇ ਮਰਨਾ। ਮੈਨੂੰ ਧਮਕੀ ਲਾਈ ਗਈ ਆ ਕਿ ਮੈਂ ਤੈਨੂੰ ਚੁੱਕ ਕੇ ਹਵਾਲਾਤ 'ਚ ਦੇਣਾ। ਮੈਨੂੰ ਹੁਣ ਵੀ ਚੁੱਕ ਸਕਦਾ ਵਾ, ਮੈਨੂੰ ਲਿਜਾ ਸਕਦਾ ਵਾ। ਉਹ ਆਂਦਾ ਮੈਂ ਅਫਸਰ ਆ, ਉਹ ਆਂਦਾ ਮੈਂ ਅਫਸਰ ਆ। ਤੂੰ ਹੰਕਾਰੀ ਬੜੀ ਆ, ਇਹ ਹੰਕਾਰੀ ਆ, ਹਵਾਲਾਤ 'ਚ ਦੇਣਾ ਵਾ ਤੈਨੂੰ।
ਤੈਨੂੰ ਮੈਂ ਹਵਾਲਾ ਦੇਣਾ ਵਾ। ਮੈਂ ਕਿਹਾ ਸਰ ਗੱਲ, ਤੂੰ ਕਹਿੰਦਾ ਆਪਣੇ ਆਪ ਨੂੰ ਕਹਿੰਦਾ ਤੂੰ ਕਹਿੰਦਾ ਇੱਕ ਦੋ ਮਿੰਟ ਖਲੋ ਜਾ, ਤੇਰਾ ਮੈਂ ਹਾਲ ਕੀ ਕਰਦਾ। ਕਹਿੰਦਾ ਮੈਂ ਉਹਨੂੰ ਕਿਹਾ ਆਵਾਜ਼ ਮਾਰ ਕੇ, ਮੈਂ ਕਿਹਾ ਸਾਰਾ ਮੇਰਾ ਕਾਹਦੇ ਚ ਉਹਨੂੰ ਕਿਹਾ ਜੀ ਮੈਂ ਤਾਂ ਸੱਚ ਨੂੰ ਨਹੀਂ ਜਾਣਦੀ ਇਹ ਕਿਹੜੀ ਚੀਜ਼ ਆ। ਮੈਂ ਇਹੋ ਕਵਾਂਗੀ ਇਹ ਝੂਠ ਆ ਸਭ ਤੋਂ ਵੱਡਾ, ਮਰ ਜਾਣਾ ਨਹੀਂ। ਚੂੜੀ ਚੂੜੀ ਤੋਂ ਬਗੈਰ ਨਹੀਂ ਬੋਲਦਾ ਕੁੱਤੇ ਦਾ ਪੁੱਤ ਇਹ। ਇਹਨੂੰ ਮੈਂ ਸਿਆਣੀ ਨਹੀਂ ਮੈਂ ਰਹਿ ਗਈ। ਸੁਲਤਾਨ ਵਿੰਡ, SHO Sultan wind, SHO Sultan wind, SHO Sultan wind, SHO Sultan wind. ਬੇਦ ਸਲੂਕੀ ਕਰਦਾ ਐਸਐਚਓ, ਇਹਨੂੰ ਅਕਲ ਨਹੀਂ ਬੋਲਣ ਦੀ। ਗੱਲ ਕੁਛ ਨਹੀਂ, ਚੂੜੀ ਤੋਂ ਬਗੈਰ ਤਾਂ ਬੋਲਦਾ ਨਹੀਂ। ਤੂੰ ਹੰਕਾਰੀ ਚੂੜੀ ਆ, ਹੰਕਾਰੀ ਚੂੜੀ ਆ ਕਹਿੰਦਾ। ਇਹਨੂੰ ਪੁੱਛਿਆ ਹੰਕਾਰੀ ਚੂੜੀ ਕੀ ਹੁੰਦਾ? ਤੂੰ ਹੰਕਾਰਿਆ ਤੂੰ ਆ, ਤੈਨੂੰ ਪਤਾ ਹੀ ਨਹੀਂ ਸੁਲਤਾਨ ਵੰਡਿਆ। ਇਹ ਸੁਲਤਾਨ ਵੰਡਿਆ ਹੰਕਾਰੀ ਚੂੜੀ ਕਿਹਾ ਕਿਹਨੂੰ ਆ? ਤੂੰ ਹੰਕਾਰੀ ਚੂੜੀ ਕਿਹਾ ਬੋਲਿਆ ਤਾਂ ਤੈਨੂੰ ਹੰਕਾਰੀ ਚੂੜੀ ਦੱਸਦੀ ਤੈਨੂੰ।
ਸਾਡੀ ਸ਼ਾਨ ਦੇ ਖਿਲਾਫ ਬੋਲਿਆ, ਸਾਡੀ ਕਾਸਟ ਦੇ ਖਿਲਾਫ ਬੋਲਿਆ ਤੂੰ।
ਹਾਂ, ਮੈਂ ਉਹਦੇ ਨਾਲ ਕਰਨੀ ਨਹੀਂ, ਮੈਂ ਨਹੀਂ ਜਾਣਾ। ਮੈਨੂੰ ਮੇਰੀ ਸੁਣੋ ਗੱਲ, ਲਾਠੀ ਚਾਰਜ ਕਰਨਾ ਉਹ ਕਰ ਦਿਓ, ਜੇ ਮੈਨੂੰ ਲਿਜਾਣਾ ਉਹਨੂੰ ਕਹਾ ਮੈਂ ਮੇਰੇ ਤੋਂ ਨਹੀਂ ਫਿਰਦੀ, ਕੁੱਤੇ ਆ ਮੇਰੇ ਸਾਹਮਣੇ। ਹਾਂ ਹਾਂ ਕਰਦੇ, ਮੈਂ ਵੀ ਤੁਹਾਡਾ ਕਰਦੀ ਆ, ਮੈਂ ਤੁਹਾਡੇ ਤੋਂ ਮਾਨ ਨਾ ਜਾਂਦੀ ਆ, ਮੈਂ ਮਾੜਾ ਉਹਨੂੰ ਅਕਲ ਸਿਖਾਉਣੀ ਸੀ। ਪਬਲਿਕ ਦੇ ਵਿੱਚ ਬੋਲਿਆ ਘਰੇ ਮੈਨੂੰ ਮੈਨੂੰ ਥਾਣੇ ਸੱਦ ਕੇ ਮੇਰੀ ਬੇਇੱਜ਼ਤੀ ਕਰ ਲੈਂਦਾ, ਜਿੰਨੀ ਮਰਜ਼ੀ ਜਿੰਨੀ ਮਰਜ਼ੀ ਲਾ ਲੈਂਦਾ, ਮੇਰੀ ਅੰਦਰ ਵੜ ਕੇ ਜਿੰਨੀ ਮਰਜ਼ੀ ਬੇਇੱਜ਼ਤੀ ਕਰ ਲੈਂਦਾ।
ਇਹਨੂੰ SHO ਲਾ ਕਿਹਨੇ ਦਿੱਤਾ? ਇਹਨੂੰ ਤਮੀਜ਼ ਹੀ ਨਹੀਂ ਬੋਲਣ ਦੀ।
ਮੈਨੂੰ ਸ਼ਰੇਆਮ ਪਬਲਿਕ ਦੇ ਵਿੱਚ ਬੋਲਿਆ, ਮੈਂ ਬਰਦਾਸ਼ਤ ਨਹੀਂ ਕਰ ਸਕਦੀ।
ਪਬਲਿਕ ਦੇ ਵਿੱਚ ਹੀ ਬੋਲਿਆ ਨਾ, ਘਰੇ ਬੈਠਾ ਨੂੰ ਬੋਲਦਾ ਗੱਲ ਵੱਖਰੀ।
ਪਬਲਿਕ ਦੇ ਵਿੱਚ ਬੋਲਿਆ ਮੈਂ ਮੈਂ ਨੂੰ ਮੇਰੀ ਮੌਤ ਹੁੰਦੀ ਆ ਤੇ ਉਸ ਦਾ ਜ਼ਿੰਮੇਵਾਰ SHO. ਮੇਰੀ ਘਰ ਦੇ ਚੀਜ਼ ਦੀ ਕਿਸੇ ਦੀ ਮੌਤ ਹੁੰਦੀ ਆ, ਉਸ ਦਾ ਜ਼ਿੰਮੇਵਾਰ SHO, SHO Soltan wind ਉਹਦਾ ਜ਼ਿੰਮੇਵਾਰ। ਜੇ ਮੇਰੀ ਮੌਤ ਹੁੰਦੀ ਆ ਤੇ ਉਹਦਾ ਜ਼ਿੰਮੇਵਾਰ
SHO ਸਾਹਿਬ ਨੂੰ ਬੁਲਾਓ, ਆਵੇ SHO ਸਾਡਾ, ਦੋ ਕਦਮ ਤੇ SHO ਬੈਠਾ, ਬੁਲਾਓ।
ਟ੍ਰੈਫਿਕ ਕਿੰਨੀ ਰੁਕੀ ਹੈ, ਤੁਸੀਂ ਖੁਦ ਵੇਖਦੇ ਪਏ ਹੋ ਬਕਾਇਦਾ ਸਾਰਾ ਪਾਸੇ। ਔਰ ਕੋਈ
ਉਹਦਾ ਲੱਤਾਂ ਤੋੜ ਕੇ ਆਉਣਗੇ, ਉਧਰ ਜਾਣ ਨੂੰ ਲੱਤਾਂ ਤੋੜ ਕੇ ਆਉਣਗੇ।
ਹੌਸਲਾ ਕਿਵੇਂ ਗੱਲ ਕਰ, ਸਾਡੀਆਂ ਬੁੜੀਆਂ ਨੂੰ ਗਲਤ ਬੋਲ ਕੇ ਗਏ ਆ। ਇਹ ਮੁਲਾਜ਼ਮ ਦਾ ਹੱਕ ਬਣਦਾ?
ਮੈਂ ਹੁਣ ਮੈਂ ਤਾਂ ਉਹਦੀ ਸ਼ਕਲ ਨਹੀਂ ਵੇਖਣਾ ਚਾਹੁੰਦੀ,
ਟ੍ਰੇਨਿੰਗ ਕਰ ਦਿੰਦਾ ਮਹਿਕਮਾ ਤੈਨੂੰ।
ਸ਼ਕਲ ਨਹੀਂ। ਬੈਟਰੀਆਂ ਲਾ ਦਿਓ।
ਧਰਨਾ ਲੱਗਾ ਸੀਗਾ, ਅੱਗੇ ਵੀ ਕਹਿੰਦੇ ਕੋਈ ਕੇਸ ਵੇਸ ਚੱਲਦੇ ਪਏ।
ਐਡੀ ਕੋਈ ਗੱਲ ਨਹੀਂ, ਕੋਸ਼ਿਸ਼ ਕਰਨੇ ਇਹਨਾਂ ਨੂੰ ਸਮਝਾਉਣ ਦੀ ਵੀ ਭੈਣ ਜੀ ਕੋਈ ਏਡੀ ਗੱਲ ਨਹੀਂ ਗੀ, ਤੁਸੀਂ ਇਹਨੂੰ ਇਸ਼ੂ ਨਾ ਬਣਾਓ ਗੱਲ ਨੂੰ, ਤੇ ਬਾਕੀ ਅਸੀਂ ਗੱਲਬਾਤ ਅਫਸਰਾਂ ਨਾਲ ਕਰਨੇ ਆ।
ਮਗਰ SHO ਨੂੰ ਗਲਤ ਬੋਲਣਾ ਨਹੀਂ ਚਾਹੀਦਾ ਸੀ।
ਅਸੀਂ ਅਫਸਰਾਂ ਨਾਲ ਗੱਲ ਕਰਦੇ ਪਏ ਜੀ, ਅਫਸਰਾਂ ਨਾਲ ਗੱਲਬਾਤ ਹੋਣ ਡਈ ਆ, ਤੁਹਾਨੂੰ ਦੱਸ ਦੇਣਾ ਜੋ
ਅੱਛਾ। ਅੱਛਾ, ਹੁਣ ਜਿਵੇਂ ਰਸਤਾ ਰੁਕਿਆ, ਲੋਕੀ ਤੰਗ ਹੋ ਰਿਹਾ।
ਅਸੀਂ ਅਸੀਂ ਇਹੋ ਇਹਨਾਂ ਬੇਨਤੀ ਕਰਦੇ ਹਾਂ ਕਿ ਜਨਤਾ ਨੂੰ ਤੰਗ ਨਾ ਕਰੋ।
ਹਾਂ। ਅੱਛਾ,
ਤੁਸੀਂ ਸਾਈਡ ਤੇ ਬਹਿ ਜਾਓ, ਜੋ ਮਰਜ਼ੀ ਕਰੋ, ਹੁਣ ਕੋਈ ਇਤਰਾਜ਼ ਨਹੀਂ, ਜੋ ਸਾਈਡ ਤੇ ਬਹਿ ਕੇ ਜੋ ਮਰਜ਼ੀ। ਅਫਸਰ ਆ ਰਹੇ ਨੇ ਆਪੇ, ਜੋ ਵੀ ਨਿਬੜੂਗਾ ਵੇਖਣਾ ਹਿਸਾਬ ਦਾ ਜੋ ਕਰਦਾ।
ਜਨਤਾ ਨੂੰ ਤੰਗ, ਮੈਂ ਤੰਗ ਹੋਈ ਖੁਦ, ਮੈਨੂੰ ਜਲੀਲ ਕੀ ਪਾਰਟੀ ਵਾਲਾ।
ਠੀਕ ਹੈ,
ਕੀ ਹੋਇਆ ਕੀ ਸੀਗਾ?
ਹੋਇਆ ਕੁਛ ਨਹੀਂ, ਸਾਨੂੰ ਨਹੀਂ ਪਤਾ ਇਹ ਕਿੱਧਰ ਆਇਆ ਕਿੱਧਰ ਨਹੀਂ ਆਇਆ, ਮੈਨੂੰ ਨਹੀਂ ਪਤਾ। ਅਸੀਂ ਬਾਹਰ ਖਲੋਤੇ ਕਿਸੇ ਦੀ ਫੈਕਟਰੀ ਦੇ ਅੱਗੇ ਦਸ ਪੰਦਰਾਂ ਜਣੇ ਆ।
ਅੱਛਾ।
ਮੈਨੂੰ ਆਂਦਾ ਤੇਰਾ ਨਾਂ ਕੀ ਆ? ਇਹ ਮੁਲਾਜ਼ਮ ਨੇ ਕਿਹਾ ਨਾ ਰਾਜ ਰਾਣੀ ਆ। ਮੈਂ ਕਿਹਾ ਮੇਰਾ ਨਾਂ ਰਾਜ ਰਾਣੀ ਆ ਜੀ। ਕਹਿੰਦਾ ਤੂੰ ਹੰਕਾਰੀ ਚੂੜੀ ਆ, ਤੂੰ ਆਪਣਾ ਹੰਕਾਰ ਕਹਿੰਦਾ ਸਮਝ ਲੈ ਤੈਨੂੰ ਮੈਂ।
ਦੋ ਚਾਰ ਦਿਨ ਰੁਕ ਜਾ, ਤੈਨੂੰ ਅੰਦਰ।
ਦੋ ਚਾਰ ਦਿਨ ਰੁਕ ਜਾ, ਤੈਨੂੰ ਚੁੱਕ ਕੇ ਹਵਾਲਾਤ 'ਚ ਦੇਣਾ ਮੈਂ। ਮੈਂ ਕਿਹਾ ਸਰ ਮੈਂ ਕੀ ਕੀਤਾ, ਮੈਨੂੰ ਹਵਾਲਾਤ 'ਚ? ਕਹਿੰਦਾ ਤੈਨੂੰ ਦੱਸੂਗਾ ਕੀ ਕਰਦੀ ਤੂੰ। ਮੈਂ ਕੀ ਕਰਦੀ ਆ ਮੈਂ? ਅਸੀਂ ਕੋਈ ਨਸ਼ਾ ਵੇਚਦੇ ਆ? ਅਸੀਂ ਕੀ ਕਰਦੇ ਆ ਦੱਸੋ ਮੈਨੂੰ। ਮੈਂ ਖਿਲਾਰਿਆ ਇਹਨੂੰ, ਮੈਂ ਕਿਹਾ ਦੱਸੋ। ਮੈਂ ਉੱਥੇ ਵੀ ਜਵਾਬ ਪੁੱਛਿਆ ਉਹਨੂੰ, ਇਹਨੇ ਮੈਨੂੰ ਛੱਡਿਆ ਤੇ ਮੇਰੇ ਮੁੰਡੇ ਦੁਆਲੇ ਹੋ ਗਿਆ, ਕਿਉਂਕਿ ਮੁੰਡੇ ਦੁਆਲੇ ਤੇ ਹੋ ਸਕਦਾ ਸੀ। ਮੈਂ ਤਾਂ ਜਵਾਬ ਪੁੱਛ ਲਿਆ, ਮੇਰੇ ਮੁੰਡੇ ਦੁਆਲੇ ਹੋ ਗਿਆ। ਮੁੰਡੇ ਨੂੰ ਆਂਦਾ ਥਾਣੇ ਤੋਂ ਫੜ ਲਿਆ ਮੁਲਾਜ਼ਮਾਂ ਨੇ, ਹੋਰ ਵੀ ਜਿਹੜਾ ਨਾਲ ਗਏ ਆ ਉਹਨਾਂ ਨੇ ਮੁੰਡੇ ਨੂੰ ਕਹਿੰਦੇ ਚੱਲ ਥਾਣੇ ਆ, ਤੇਰੀ ਵੈਰੀਫਾਈ ਕਰਨੀ ਆ। ਵੈਰੀਫਾਈ ਕਾਹਦੀ ਕਰੂਗਾ ਉਹ? ਕੋਈ ਗਲਤੀ ਨਹੀਂ ਸਾਡੀ, ਕੋਈ ਕੁਛ ਨਹੀਂ, ਮੈਨੂੰ ਪਤਾ ਹੀ ਨਹੀਂ।
ਕਿਸ ਬੇਸ ਤੇ ਗਾਲਾਂ ਕੱਢੀਆਂ ਤੁਹਾਨੂੰ? ਕਿਸ ਬੇਸ ਤੇ ਗਾਲਾਂ ਕੱਢੀਆਂ?
ਮੈਂ ਇੱਕ ਕਾਂਗਰਸੀ ਆ, ਬਸ। ਉਹ ਝਾੜੂ ਵਾਲਿਆਂ ਨੇ ਲਵਾਇਆ ਸੱਚ, ਉਹ ਬਦਲੇ ਲੈਂਦੇ ਆ, ਬਸ ਗੱਲ ਇਹੋ ਹੀ ਆ।
ਅੱਛਾ ਅੱਛਾ,
ਇਹ ਵਰਕਰਾਂ ਨੂੰ ਤੰਗ ਕਰਨ ਵਾਸਤੇ ਲਾਇਆ ਵੀ ਕਾਂਗਰਸੀ ਵਰਕਰਾਂ ਨੂੰ ਤੰਗ ਕਰੋ ਬਸ।
ਮਗਰ ਤੁਸੀਂ ਹੁਣ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਇਹਨੂੰ ਸਸਪੈਂਡ ਕੀਤਾ ਜਾਵੇ। ਜੇ ਸਾਡੀ ਆਵਾਜ਼ ਕੋਈ ਅਫਸਰ ਸੁਣਦਾ ਤੇ ਇਹਨੂੰ ਸਸਪੈਂਡ ਕੀਤਾ ਜਾਵੇ, ਸੁਲਤਾਨਵਿੰਡ ਥਾਣੇ ਤੋਂ ਕੱਢਿਆ ਜਾਵੇ, ਠੀਕ ਹੈ ਕਿ ਨਹੀਂ?
ਠੀਕ ਹੈ ਜੀ,
ਤਾਂ ਇਹਨੂੰ ਮੈਂ ਘੜੀਸਣਾ, ਭਾਵੇਂ ਮੈਨੂੰ ਹਾਈ ਕੋਰਟ ਤੱਕ ਜਾਣਾ ਪਵੇ।
ਤਾਂ ਜਾਮ ਲਗਾਇਆ ਗਿਆ ਤੇ ਇਹਦੇ ਵਿੱਚ ਪਬਲਿਕ ਪਬਲਿਕ ਪਰੇਸ਼ਾਨ ਹੋ ਰਹੀ ਹੈ।
ਜਾਮ ਜੀ ਵੇਖੋ ਹੁਣ ਤਾਂ ਜੀ ਮੈਂ ਵੀ ਪਰੇਸ਼ਾਨ ਹਾਂ, ਮੈਂ ਆਪਣੇ ਬੱਚੇ ਲੈ ਕੇ ਪਰੇਸ਼ਾਨ ਹਾਂ।
ਕਿੱਦਾਂ ਦੇ ਜਾਮ ਚੱਲੇ?
ਮੈਂ ਜਾਮ ਜੀ ਭਾਵੇਂ ਮੈਨੂੰ ਦਸ ਦਿਨ ਲੱਗਣ, ਭਾਵੇਂ ਚਾਰ ਦਿਨ ਲੱਗਣ, ਜਿੰਨਾ ਚਿਰ ਵੀ ਆ ਮੈਂ ਇੱਥੇ ਬਹਿ ਜਾਣਾ ਮੈਂ, ਬਸ ਮੈਂ ਨਹੀਂ ਉੱਠਣਾ।
ਠੀਕ ਹੈ ਜੀ। ਰੈਡੀ।
ਹਾਂਜੀ, ਕਿੱਥੋਂ ਆਏ ਜੀ ਤੁਸੀਂ?
ਆਪਾਂ ਆਏ ਸਤਾਨਵੇਂ।
ਇੱਕ ਜਣਾ ਬੋਲੇ ਨਾ।
ਸੁਲਤਾਨਵਿੰਡ ਤੋਂ। ਕੀ ਮੈਟਰ ਹੈ ਕਿ ਤੁਸੀਂ ਕਿਹਦੇ ਸਮਰਥਨ 'ਚ ਤੇ ਕੀ ਕਹਾਣੀ ਹੋਈ ਹੈ, ਅੱਜ ਤੁਹਾਨੂੰ ਜਾਮ ਲਗਾਉਣਾ ਪਿਆ?
ਇਹ ਸਾਡੀ ਸਾਡੀ ਰਾਜ ਰਾਣੀ ਪ੍ਰਧਾਨ ਆ, ਸਾਡੀ ਨਨਾਣ ਆ।
ਅੱਛਾ,
ਉਹਨੂੰ ਮੰਦਾ ਚੰਗਾ ਬੋਲੇ।
ਕੌਣ ਬੋਲਿਆ ਜੀ?
ਇਹ ਉਹਦਾ ਨਾਂ ਐਸ ਐਸ ਸਾਹਿਬ ਜਿਹੜਾ ਨਵਾਂ ਆਇਆ ਵਾ।
ਅੱਛਾ,
ਹਾਂਜੀ।
ਕੀ ਚੀਜ਼ ਤੋਂ ਬੋਲਿਆ?
ਕੀ ਕਾਰਨ ਸੀਗਾ
ਬਸ ਵੈਸੇ ਹੀ ਨਾ ਹੀ ਪੁੱਛਿਆ, ਨਾ ਤਾਂ ਹੀ ਉਹ ਚੱਲ ਪਿਆ ਵਾ। ਹਾਂਜੀ, ਮੰਦਾ ਚੰਗਾ।
ਇਹਦਾ ਕਾਰਨ? ਦੇਖੋ ਜੀ, ਸਾਰੀ ਪਬਲਿਕ ਖੜੀ ਹੈ ਇੱਥੇ, ਸਾਰੀ ਮੈਂ ਸਾਰੀ ਵੀਡੀਓ ਦਿਖਾ, ਸਾਰੇ ਵੀਡੀਓ ਦਿਖਾਓ, ਪਬਲਿਕ ਖੜੀ ਹੈ।
ਹਾਂ ਹਾਂਜੀ।
ਕੀ ਕਾਰਨ ਸੀਗਾ ਕਿ ਕਿਸੇ ਪਬਲਿਕ ਨੂੰ ਕਦੀ SHO ਤੰਗ ਨਹੀਂ ਕਰਦਾ? ਇਹਦਾ ਕਾਰਨ ਕੀ ਸੀਗਾ?
ਇਹ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਤੇ ਜਿਹੜੇ ਇਹ ਹੈਗੇ ਆ ਵਿਰੋਧੀ ਪਾਰਟੀ, ਮਤਲਬ ਕਿ ਹੈਗੇ ਆ।
ਅੱਛਾ, ਮਤਲਬ ਇੱਕ ਇਲਜ਼ਾਮ ਲਾਇਆ ਗਿਆ ਕਿ ਆਮ ਆਦਮੀ ਪਾਰਟੀ ਨੇ।
ਹਾਂਜੀ ਹਾਂਜੀ, ਆਮ ਆਦਮੀ ਦੇ ਹੈਗੇ ਨੇ, ਇਹ ਲੱਗੇ ਹੋਏ ਨੇ ਅਫਸਰ ਇਹਦੇ, ਤੇ ਇਹਨਾਂ ਨੇ ਪਹਿਲਾਂ ਹੀ ਮੈਸੇਜ ਆ ਗਿਆ ਸੀ ਇਹਨਾਂ ਨੂੰ ਕਿ ਇਹ ਇਹਨਾਂ ਨੇ ਪੁਲਿਸ ਤੁਹਾਨੂੰ ਬਹੁਤ ਤੰਗ ਕਰਨਾ ਜੇ, ਕਿ ਤੁਸੀਂ ਮਤਲਬ ਕਿ ਇਹਨਾਂ ਦੀ ਮਦਦ ਉਹਦੇ ਵਿੱਚ ਕਾਂਗਰਸ।
ਹਾਂ, ਹਾਂਜੀ, ਹਾਂ,
ਜੋ ਸਾਰੇ ਹੱਥ ਚੁੱਕੇ ਨੇ ਤੇ ਇਹ ਬੋਲੇ ਬਹੁਤ ਗਲਤ ਨੇ। ਲੇਡੀਜ਼ ਨਾਲ ਇਦਾਂ ਬੋਲਣ ਦਾ ਕੋਈ ਅਧਿਕਾਰ ਨਹੀਂ ਹੈ ਇਹਨਾਂ ਨੂੰ।
ਜਦੋਂ SHO ਸਾਹਿਬ ਤੁਹਾਡੇ ਕੋਲ ਤੁਹਾਡੇ ਨਾਲ ਤਾਂ ਉਹਨਾਂ ਨਾਲ ਕੋਈ ਲੇਡੀਜ਼
ਕੋਈ ਲੇਡੀਜ਼ ਅਫਸਰ ਨਹੀਂ ਹੈ ਉਹਨਾਂ ਨਾਲ ਕੋਈ ਵੀ। ਸਾਰਾ ਗਲੀ ਮੁਹੱਲਾ ਗਵਾਹ ਹੈ ਕਿ ਬਹੁਤ ਗਲਤ ਬੋਲੇ ਨੇ। ਦਿਨ ਚੁੱਕ ਕੇ ਮੈਂ ਥਾਣੇ ਦੇ ਅੰਦਰ ਦੇਣਾ ਹੋ ਤੇ ਤੜੀਆਂ ਤੁਹਾਡੀਆਂ ਕੁੜੀਆਂ ਨੂੰਹਾਂ ਚੁੱਕ ਕੇ ਲੈ ਦੇਣੀਆਂ ਮੈਂ। ਤੇ ਚੂੜੀ ਕਿਉਂ ਚੂੜੀ ਕੋ ਬੋਲਿਆ ਵਾ ਇਹ? ਸਾਰਾ ਮੁਹੱਲਾ ਗਵਾਹ ਜੇ।
ਬੇਟੇ ਵੱਲੋਂ ਬੇਟੇ ਵੱਲੋਂ ਕੁਛ
ਆਂਦਾ ਤੂੰ ਚੂੜੀ ਇੱਥੇ ਰਹਿੰਦੀ ਆ।
ਤੇ ਕਹਿੰਦੇ ਆ ਕਿ ਉਹਨਾਂ ਦੇ ਬੇਟੇ ਨੂੰ ਵੀ ਕੋਈ ਧਮਕੀਆਂ।
ਹਾਂਜੀ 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 ਉਹਨਾਂ ਨੂੰ ਤਾਂ ਫੜ ਕੇ ਲੈ ਲੈ ਕੇ ਚਲੇ ਧੱਕੇ ਨਾਲ ਹੀ ਜ਼ਬਰਦਸਤੀ ਗਲੀ ਵਿੱਚੋਂ ਫੜ ਕੇ, ਕੋਈ ਕੁਛ ਨਹੀਂ, ਕੋਈ ਹੈ ਨਹੀਂ ਕੁਛ, ਤੇ ਇਹਨਾਂ ਨੇ ਤੇ ਤਰਲੇ ਮਿੰਨਤਾਂ ਕਰਕੇ
ਹੱਥੋਂ ਪਾਈ ਹੋਇਆ।
ਕੀ ਕੰਮ ਕਰਦਾ ਉਹਨਾਂ ਦਾ ਬੇਟਾ?
ਕੀ ਮੰਗ ਕਰਦੇ ਅੱਜ ਕੱਲ੍ਹ?
ਬਸ ਉਹਨਾਂ ਦੀ ਕਰਿਆਨੇ ਦੇ ਕਰਿਆਨੇ ਦੀ ਦੁਕਾਨ ਵਾ, ਈ ਰਿਕਸ਼ਾ ਦੀ ਹੈ, ਮਤਲਬ ਈ ਰਿਕਸ਼ਾ ਤਿਆਰ ਕਰਦੇ ਨੇ।
ਮੰਗ ਤੁਸੀਂ ਕੀ ਮੰਗ ਕਰਦੇ ਹੋ?
ਰਿਕਸ਼ੇ ਦਾ ਕੰਮ।
ਮੰਗ ਇਹ ਜੇ ਲੇਡੀਜ਼ ਨਾਲ ਗਲਤ ਸਲੂਕ ਇਹਨਾਂ ਨੇ ਕੀਤਾ ਵਾ, ਇਹ ਕਿਉਂ ਕੀਤਾ? ਅੱਜ ਇਹਨਾਂ ਨੇ ਕੀਤਾ ਵਾ ਮੋਤਬਾਰ ਨਾਲ, ਸਾਡੇ ਵਰਗੇ ਜਨਾਨੀ ਦਾ ਕੀ ਹਾਲ ਹੋਏਗਾ? ਜਿਹੜੇ ਆਮ ਇਨਸਾਨ ਵਾ, ਜਿਨ੍ਹਾਂ ਨੂੰ ਘਰੋਂ ਬਾਹਰ ਪਤਾ ਹੀ ਨਹੀਂ ਹੈ ਦੁਨੀਆ ਕੀ ਕਿਸ ਤਰ੍ਹਾਂ ਦੀ ਆ, ਉਹਨਾਂ ਦਾ ਕੀ ਹਾਲ ਹੋਏਗਾ?
ਠੀਕ ਹੈ ਜੀ।
ਨਜਾਇਜ਼ ਕੋਈ ਵੀ ਨਹੀਂ ਕਰਦਾ ਕਿਸੇ ਨਾਲ।
ਮੈਂ ਕੁਛ ਨਹੀਂ ਕਰਦੀ, ਪਰ ਉਹਨੇ ਮੇਰੇ ਨਾਲ
ਦੇਖੋ ਮੇਰੀ ਗੱਲ ਸੁਣੋ, ਬਹਿ ਕੇ ਗੱਲ ਕਰ।
ਦੇਖੋ ਪਹਿਲਾਂ ਗੱਲ ਹੋ ਗਈ, ਹੋ ਗਈ ਗੱਲ, ਹੋ ਗਈ।
ਹੋ ਗਈ ਗੱਲ।
ਕਹਿਣਾ ਹੈ ਕਿ ਜੇ ਕੱਲ ਬਾਰਾਂ ਵਜੇ ਤੱਕ ਇਹਨਾਂ ਨੂੰ, ਮਤਲਬ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਗਾਲਾਂ ਗੂਲਾਂ ਕੱਢੀਆਂ ਗਈਆਂ ਇਹਦੇ ਜਾਤੀ ਸੂਚਕ ਦੇ ਸੰਬੰਧੀ, ਤੇ ਉਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਕੱਲ ਬਾਰਾਂ ਵਜੇ ਦਾ ਟਾਈਮ ਦਿੱਤਾ ਕਿ SHO ਜਿਹੜਾ ਹੈ ਉਹਨੇ ਜਿੱਦਾਂ ਉਹਨਾਂ ਨੇ ਗਾਲਾਂ ਕੱਢੀਆਂ SHO ਸਾਹਿਬ ਨੇ, ਤੇ ਕੱਲ ਬਾਰਾਂ ਵਜੇ ਦਾ ਟਾਈਮ ਹੈ ਤੇ ਚਾਰ ਵਜੇ ਫੇਰ ਧਰਨਾ ਪ੍ਰਦਰਸ਼ਨ ਕਰਨਗੇ। ਇਹਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੁੰਦੇ?
ਦੇਖੋ, ਇਹਨਾਂ ਨਾਲ ਨਜਾਇਜ਼ ਕੋਈ ਵੀ ਨਹੀਂ ਹੋਏਗੀ। ਜੋ ਵੀ ਹੈ ਆਪਾਂ ਇਹਨਾਂ ਦੇ ਵੈਰੀਫਾਈ ਕਰ ਲਾਂਗੇ। ਜੋ ਵੀ ਬੰਦਾ ਇਹਨਾਂ ਦਾ ਇਹਨਾਂ ਨੂੰ ਦਿੱਤਾ ਜਾਏਗਾ, ਇਨਸਾਫ ਦਿੱਤਾ ਜਾਏਗਾ ਜੀ। ਦੇਖੋ ਜੀ, ਇਹ ਸਾਡੇ ਪ੍ਰਧਾਨ ਸਾਹਿਬ, ਅਸੀਂ ਕਹਿੰਦੇ ਵੀ ਬਹੁਤ ਵਧੀਆ ਇਹ ਪ੍ਰਧਾਨ ਸਾਹਿਬ ਇੱਥੋਂ ਦੇ, ਅਸੀਂ ਸਾਰੇ ਬਹੁਤ ਸਨਮਾਨ ਕਰਦੇ ਇਹਨਾਂ ਦਾ। ਲੇਕਿਨ ਜੋ ਅੱਜ ਗੱਲ ਹੋਈ ਆ, ਅਸੀਂ ਕਹਿੰਦੇ ਕੀ ਹੋਇਆ ਕੀ ਨਹੀਂ ਹੋਇਆ, ਠੀਕ ਹੈ ਜੀ। ਬਾਕੀ ਇਹਨਾਂ ਦੀ ਅੱਜ ਕੱਲ੍ਹ ਟਾਈਮ ਦਿੱਤਾ ਆਪਾਂ ਇਹਨਾਂ ਨੂੰ, ਜੋ ਕੱਲ੍ਹ ਬਹਿ ਗੱਲ ਨਿਬੜੂਗੀ, ਠੀਕ ਹੈ ਜੀ। ਆਪਾਂ ਇਹਨਾਂ ਦਾ ਜੋ ਇਹਨਾਂ ਦੀ ਮਰਜ਼ੀ ਵਰਤੇ।
ਤੇ ਕਿਹਾ ਜਾਂਦਾ ਕਿ ਇਹਨਾਂ ਵੱਲੋਂ ਵੀ ਇੱਕ ਇਹੀ ਗੱਲ ਹੈ ਕਿ ਜੇ ਮੈਂ ਘਰ ਜਾਵਾਂਗੀ ਮੇਰੇ ਉੱਪਰ ਕੋਈ ਕਾਰਵਾਈ ਹੋ ਜੂਗੀ।
ਨਹੀਂ ਨਹੀਂ, ਨਜਾਇਜ਼ ਭਾਜੀ ਕਰਨਾ ਕੀਤੀ ਹੈ ਨਾ ਕਰਨੀ
ਅਸੀਂ ਨਿਆਂ ਕੀਤੀ ਆ, ਨਾ ਪੁਲਿਸ ਨਜਾਇਜ਼ ਕਰਦੀ ਤੇ ਨਾ ਕਹਿਣਾ ਕਰਾਂਗੇ ਨਜਾਇਜ਼। ਤੁਹਾਨੂੰ ਤਾਂ ਪੁਲਿਸ ਦਾ ਅਸੂਲ ਆ, ਜੇ ਤਾਂ ਸਹੀ ਕਾਨੂੰਨ ਸਹੀ ਕੰਮ ਕਰਾਂਗੇ ਤੇ ਗਲਤ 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 ਨਹੀਂ ਹੋਣ ਦਿਆਂਗੇ।
ਜੇਕਰ
ਗੱਲ ਤੇ ਕਰੋ, ਗੱਲ ਕਰ ਲੈ ਕਰਾ ਮੀਡੀਆ ਨਾਲ ਗੱਲ। ਉੱਠ ਕੇ ਗੱਲ ਤੇ ਕਰੋ, ਕੋਈ ਨਹੀਂ, ਉੱਠ ਕੇ ਕਰ ਲੈ ਗੱਲ ਤਾਂ ਕਰਨਾ, ਗੱਲ ਤਾਂ ਕਰਨਾ।
ਸੋਨੂ
ਚਲਾ ਆਓ ਜੀ ਮੀਡੀਆ ਜੀ।
ਹਾਂਜੀ ਸਰ।
ਆਓ ਆਓ ਮੇਰਾ ਵੀਰ ਆਓ।
ਇੱਕ ਮਿੰਟ
ਲੀਵ ਹੋ ਗੜੀ ਯਾਰ।
ਭਾਈ ਇੱਕ ਮਿੰਟ,
ਉਹ ਇੱਧਰ ਪਾਸੇ ਕੌਣ ਵਿਸ਼ਵਾਸ ਦਿਵਾਉਂਦਾ ਇਹਨਾਂ ਨੂੰ?
ਭਾਈ ਇੱਕ ਮਿੰਟ, ਫੜ ਯਾਰ।
ਪਿੰਡ ਵਾਲੀ ਜ਼ਿੰਮੇਵਾਰੀ ਆ
ਚਲੋ ਪਿੰਡ ਵਾਲੇ ਆਪ ਹੀ।
ਭਾਈ ਇੱਕ ਮਿੰਟ, ਇੱਕ ਮਿੰਟ ਭਾਈ।
ਨਾਲ ਜਿਹੜਾ ਆਇਆ ਉਹ ਵੀ ਲੈ ਲੈ, ਉਹਨੂੰ ਵੀ ਲਾਗੇ ਖਿਲਾ।
ਹੁਣ ਲਾਗੇ ਖਿਲਾ
ਅੱਛਾ, ਨਹੀਂ, ਉਹਨਾਂ ਨੂੰ ਅਸੀਂ ਪੁੱਛਾਂਗੇ, ਹੁਣ ਪੁੱਛਾਂਗੇ, ਤੁਹਾਡੇ ਸਾਹਮਣੇ ਪੁੱਛਾਂਗੇ ਇੱਥੇ ਖੜੇ ਕਰਕੇ। ਪਹਿਲਾਂ ਅਸੀਂ ਆਪਣੇ ਬਿਆਨ ਲੈ ਲਈਏ ਤੇ ਤੁਸੀਂ ਸੈਂਟਰ ਜਾਓ, ਤੁਸੀਂ ਆਓ।
ਕਰੋ ਬਾਈਟ ਭਾਜੀ, ਕਰੋ ਬਾਈਟ।
ਹਾਂਜੀ,
ਚਲੋ ਜੀ, ਸਟਾਰਟ।
ਹਾਂਜੀ, ਜੋ ਅੱਜ ਤੁਹਾਡੇ ਨਾਲ ਆਪ ਬੀਤੀ ਹੋਈ ਹੈ ਉਹਦੇ ਸੰਬੰਧ ਵਿੱਚ ਤੁਸੀਂ ਸਾਡੇ ਨਾਲ ਵਾਰਤਾਲਾਪ ਕਰ ਸਕਦੇ ਹੋ, ਤੁਹਾਡਾ ਕੀ ਕਹਿਣਾ ਹੈ?
ਅੱਗੇ ਮੇਰਾ ਫੈਸਲਾ ਇਹੋ ਹੈ ਜੀ, ਇੱਕ ਤੈਨੂੰ ਸਸਪੈਂਡ ਕੀਤਾ ਜਾਵੇ, ਠੀਕ ਹੈ ਜੀ। ਹੁਣ ਸਾਡੇ ਜਿਹੜੇ ਹੈਗੇ ਨੇ ਸੋਨੀ ਜੀ, ਸਾਡੇ ਹੋਰ ਸਾਡੇ ਮੁਲਾਜ਼ਮ ਵਿੱਚ ਹੈਗੇ ਨੇ, ਉਹ ਕਹਿੰਦੇ ਕੱਲ ਬਾਰਾਂ ਵਜੇ ਤੱਕ ਸਾਨੂੰ ਟਾਈਮ ਦੇ ਦਿਓ। ਜੇ ਕੱਲ ਬਾਰਾਂ ਵਜੇ ਤੱਕ ਉਹਨੂੰ ਸਸਪੈਂਡ ਨਾ ਕੀਤਾ ਤੇ ਮੈਂ ਫੇਰ ਇੱਥੇ ਇਹਦੇ ਨਾਲ ਵੱਧ ਜਨਤਾ ਲਿਆ ਕੇ ਮੈਂ ਧਰਨਾ ਦੇਵਾਂ, ਸਾਰਾ ਸ਼ਹਿਰ ਬੰਦ ਕਰਾਂ। ਮੈਂ ਹਰ ਇੱਕ ਨੂੰ ਕਹਾਂਗੀ ਕਿ ਇਹਨੇ ਮੈਨੂੰ ਇਹੋ ਕਿਹਾ ਹੰਕਾਰੀ ਚੂੜੀ। ਹੰਕਾਰੀ ਚੂੜੀ ਕੀ ਹੁੰਦਾ ਜੀ? ਜੇ ਅਸੀਂ ਹੰਕਾਰੇ ਚੂੜੇ ਆ ਤੇ ਇਹਨੇ ਸਾਨੂੰ ਆ ਕੇ ਇਹੋ ਹੀ ਕਹਿਣਾ, ਮੈਨੂੰ ਕਿਹੜੀ ਗੱਲ ਤੋਂ ਹਵਾਲਾਤ ਦੇਣ ਨੂੰ ਫਿਰਦਾ।
ਤੇ ਕੱਲ ਤੋਂ ਤੁਹਾਡਾ ਕਦਮ ਇਹ ਹੋਏਗਾ ਕਿ ਕੱਲ ਤੁਸੀਂ ਜਿਹੜਾ ਤੁਹਾਡਾ ਇਹ ਜ਼ੋਰ ਹੈ ਉਹ ਜ਼ਿਆਦਾ ਚੱਲੇਗਾ, ਜਿਵੇਂ ਅੱਜ ਲੋਕ
ਬਿਲਕੁਲ ਜੀ, ਕੱਲ ਨੂੰ ਮੈਂ ਪਬਲਿਕ ਵੱਧ ਤੋਂ ਵੱਧ ਲੈਣੀ ਆ, ਲਿਆਉਣੀ ਆ। ਐਸੇ ਚੌਂਕ ਦੇ ਵਿੱਚ ਬਾਰਾਂ ਵਜੇ ਫੈਸਲਾ ਹੋਏਗਾ ਜਿਹੜਾ ਹੋਏਗਾ।
ਕੱਲ ਸਾਰਾ ਵੈ ਪੰਜਾਬ ਸਾਰਾ ਬੰਦ, ਕੱਲ ਸਾਰਾ ਪੰਜਾਬ ਬੰਦ।
ਹਾਂ, ਚਾਰ ਵਜੇ ਤੋਂ ਬਾਅਦ ਰੱਖਾਂਗੇ, ਚਾਰ ਵਜੇ ਤੋਂ ਬਾਅਦ। ਕੱਲ ਪੰਜਾਬ ਬੰਦ ਆ, ਚਾਰ ਵਜੇ ਤੋਂ ਬਾਅਦ ਅਸੀਂ ਫੇਰ ਇੱਥੇ ਹੀ ਆਵਾਂਗੇ, ਇੱਥੇ ਹੀ ਜਿਹੜਾ ਫੈਸਲਾ ਹੋਏਗਾ।
ਤੁਹਾਨੂੰ ਕਿੱਦਾਂ ਲੱਗਦਾ ਕਿ ਕੀ ਫੈਸਲਾ ਕਰਨਗੇ?
ਮੈਂ ਚਾਹੁੰਦੀ ਹਾਂ ਜੀ ਇਹੋ ਜਿਹਾ ਐਸਐਚਓ ਸਾਨੂੰ ਨਹੀਂ ਚਾਹੀਦਾ, ਠੀਕ ਹੈ ਜੀ। ਜਿਹਨੂੰ ਤਮੀਜ਼ ਨਹੀਂ ਹੈਗੀ ਆ ਕੇ ਲੇਡੀਜ਼ ਨੂੰ ਸਿੱਧਾ ਹੀ ਕਹਿਣਾ ਕਿ ਤੇਰਾ ਨਾਂ ਕੀ ਆ। ਮੈਂ ਆਪਣਾ ਨਾਂ ਦੱਸਿਆ, ਮੇਰਾ ਨਾਂ ਰਾਜ ਰਾਣੀ ਆ। ਤੇ ਮੈਨੂੰ ਕਹਿੰਦਾ ਤੂੰ ਹੰਕਾਰੀ ਚੂੜੀ ਆ, ਤੈਨੂੰ ਹਵਾਲਾਤ ਚ ਦਊਂਗਾ, ਦੋ ਦਿਨ ਖਲੋ ਜਾ। ਮੈਂ ਉਹਨੂੰ ਆਵਾਜ਼ ਮਾਰ ਕੇ ਪੁੱਛਿਆ, ਮੈਂ ਕਿਹਾ ਸਰ ਕਿਉਂ, ਮੈਂ ਕੀ ਕਰਨ ਡਈ ਆ, ਕਿਉਂ ਮੈਨੂੰ ਹਵਾਲਾਤ ਚ ਦੇਣਾ, ਕਿਹੜੀ ਗੱਲ ਤੋਂ ਦੱਸੋ ਮੈਨੂੰ। ਕਹਿੰਦਾ ਤੈਨੂੰ ਪਤਾ ਲੱਗ ਜੂਗਾ। ਮੈਨੂੰ ਕੀ ਪਤਾ ਲੱਗ ਜੂਗਾ, ਮੈਂ ਤੇ ਕਾਂਗਰਸੀ ਹਾਂ, ਮੈਂ ਵਰਕਰ ਆ ਪੁਰਾਣੀ ਕਾਂਗਰਸੀ, ਸਿਰਫ ਕਾਂਗਰਸੀ ਨਹੀਂ, ਨਾਲ ਪੁਲਿਸ ਦੇ ਨਾਲ ਵੀ ਮੈਂ ਉਮਰ ਕੱਢਤੀ ਆ, ਪੁਲਿਸ ਮਦਾਦੀ ਵੀ ਹੈ। ਪਰ ਇਸ ਐਸਐਚਓ ਨੇ ਕੁਛ ਨਹੀਂ ਸੋਚਿਆ, ਇਹਨੇ ਕੁਛ ਨਹੀਂ ਸੋਚਿਆ, ਇਹਨੇ ਮੇਰੇ ਬੇਟੇ ਨੂੰ।
ਜਦੋਂ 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 ਇੰਨੀ ਦੇਰ ਹੋ ਗਈ ਹੈ ਇੱਥੇ ਧਰਨਾ ਲੱਗੇ ਹੋਏ, ਤੇ ਇੱਕ ਪੀੜਿਤ ਸੀਗੀ ਜਿਹੜੀ ਉਹ ਕਾਫੀ ਦੇਰ ਤੋਂ ਧਰਨੇ ਦਾ ਕਾਰਨ।
ਇਹ ਪ੍ਰਧਾਨ ਰਾਜ ਰਾਣੀ ਦਾ ਕੋਈ ਇਸ਼ੂ ਹੋਇਆ ਸੀਗਾ ਉਹਨਾਂ ਦਾ SHO ਸੁਲਤਾਨਵਿੰਡ ਨਾਲ, ਉਹਨਾਂ ਨਾਲ ਗੱਲ ਕੀਤੀ ਆ ਬੈਠ ਕੇ ਏਸੀਪੀ ਸਾਹਿਬ ਨੂੰ ਕੱਲ੍ਹ- ਪਰਸੋਂ ਗਿਆਰਾਂ ਵਜੇ ਤੋਂ, ਕੱਲ ਪੰਜਾਬ ਬੰਦ ਦੀ ਕਾਲ ਆ, ਉਸ ਕਰਕੇ ਅਸੀਂ ਪਰਸੋਂ ਗਿਆਰਾਂ ਵਜੇ ਦਾ ਏਸੀਪੀ ਸਾਹਿਬ ਦੇ ਆਫਿਸ ਦਾ ਟਾਈਮ ਦਿੱਤਾ।
ਅੱਛਾ, ਤੇ ਇੱਕ ਕਹਿਣਾ ਹੋਰ ਸੀਗਾ, ਜਦੋਂ ਲੇਡੀਜ਼ ਨੂੰ ਕਹਿੰਦੇ ਗਾਲੀ ਗਲੋਚ ਕੀਤੀ ਗਈ ਹੈ ਤਾਂ ਉਸ ਸਮੇਂ ਲੇਡੀਜ਼ ਤੇ ਕਾਂਸਟੇਬਲ ਤੇ ਮੌਜੂਦ ਨਹੀਂ ਸੀਗੀ, ਇਹਦਾ ਕਾਰਨ?
ਚਲੋ ਇਹ ਲੇਡੀ ਕਾਂਸਟੇਬਲ ਤੇ ਨਹੀਂ ਹੈਗੀ, ਚਲੋ ਜਿਹੜਾ ਇਹ ਸੀਗਾ ਗਾਲੀ ਗਲੋਚ ਵਾਲਾ ਜਿਹੜਾ ਵਰਸ਼ਨ, ਇਸੇ ਕਰਕੇ ਬੈਠਣ ਵਾਸਤੇ ਉਹਨਾਂ ਨੂੰ ਕਿਹਾ ਵਾ ਵੀ ਚੋਪੜਾ ਜੀ ਨਾਲ ਬੈਠਾਂਗੇ, ਏਸੀਪੀ ਸਾਹਿਬ ਜਿਹੜੇ ਸਾਡੇ ਸਾਊਥ ਨੇ, ਤੇ ਉੱਥੇ ਬੈਠ ਕੇ ਸਾਰੀਆਂ ਗੱਲਾਂ।
ਤੇ ਤੱਥ ਸਹੀ ਲੱਗਦੇ ਆ ਤੁਹਾਨੂੰ ਆਪਣੀ ਨਿਗਾਹ ਦੇ ਵਿੱਚ?
ਉਹ ਜੋ ਵੀ ਹੋਊਗਾ ਸਾਹਮਣੇ ਇਹਨਾਂ ਦੀ ਤਸੱਲੀ ਹੋਊਗੀ ਫਿਰ ਹੀ ਗੱਲ ਹੋਊਗੀ।
ਤੇ ਕਦੋਂ ਦਾ ਟਾਈਮ ਰੱਖਿਆ ਗਿਆ ਹੈ?
ਪਰਸੋਂ ਗਿਆਰਾਂ ਵਜੇ ਦਾ ਜੀ।